ਅੱਗੇ ਤੋਂ ਲੱਖ ਦੇ ਕੇ ਆਇਆ ਉੱਥੇ ਅਸੀਂ।
ਨਹੀਂ, ਉਹ ਤਾਂ ਦੇ ਕੇ ਮੈਂ ਕਿਹੜਾ ਕਹਿਣਾ ਵੀ ਨਹੀਂ ਦੇ ਕੇ ਆਏ।
ਹਾਂ, ਇਹ ਆਪਾਂ ਇਹਨੂੰ ਪਹਿਲੇ ਦੱਸਤਾ ਦੋ ਲੱਖ ਰੁਪਏ ਥੋੜੀ ਪੇਮੈਂਟ ਨਿਕਲੀ ਨਹੀਂ ਇਕੱਠੀ।
ਚਲੋ ਉਹ ਤਾਂ ਫਿਰ ਅੱਜ ਇੱਥੇ ਨਿਕਲਿਆ ਨਹੀਂ।
ਇਹ ਕਿੰਨਾ ਜੀ?
ਇਹ ਪੰਜ ਲੱਖ ਰੁਪਏ ਜੀ।
ਅੱਠ ਲੈਣਾ ਤੁਹਾਨੂੰ।
ਹਾਂ ਹਾਂ
ਅੱਠ ਲੈਣਾ ਜੀ, ਦੋ ਤੁਹਾਡਾ ਰਹਿ ਗਿਆ, ਦੋ ਤੁਹਾਡਾ ਪਰਸੋਂ ਉੱਥੇ ਪਹੁੰਚਦਾ ਕਰਾਂਗੇ।
ਹਾਂ, ਕਰ ਗਿਆ ਲਿਆ ਬਸ ਹੋ ਗਿਆ।
ਆਹ ਕਹਿੰਦੇ ਆ।
ਇਹ ਪੰਜ ਆ ਜੀ।
ਇਹ ਪੰਜ ਆ ਜੀ। ਹੋਇਆ ਗੱਲ ਆਪਾਂ ਪਹਿਲਾਂ ਰੋਜ਼ ਦੀ ਕਰਤੀ।
ਨਹੀਂ, ਚਲੋ ਠੀਕ ਹੈ।
ਹਾਂ, ਇੱਕ ਲੱਖ ਤੁਹਾਡਾ ਪਹਿਲਾਂ ਆਇਆ ਹੋਇਆ ਜੀ।
ਕੈਸ਼ ਨਹੀਂ ਨਿਕਲਿਆ ਕਰੀਏ ਜੀ। ਹਾਂ ਜੀ, ਲੱਖ
ਇੱਕ ਲੱਖ ਦਾ ਛੇ ਹੋ ਗਏ ਜੀ।
ਹਾਂ ਹਾਂ
ਠੀਕ ਹੋ ਗਿਆ ਜੀ। ਹਾਂ, ਗੱਲ ਵੀ ਕੱਲੇ ਕੱਲੇ ਨੋਟ ਆ।
ਹਾਂਜੀ, ਬਸ ਠੀਕ ਹੈ।
ਯਾਰ, ਆਹ ਦੋ ਹਜ਼ਾਰ ਦੇ ਨੋਟ ਬੰਦ ਹੋਏ ਕਰਕੇ ਨਾ, ਇਹਦੇ ਕਰਕੇ ਥੋੜਾ ਕੰਮ
ਮੈਂ ਕਿਹਾ ਬਹੁਤ ਡੱਕਾ ਪੈ
ਬਹੁਤ
ਬਹੁਤ।
ਗਿਆ।
ਬਹੁਤ ਸੋਹਣਾ ਨਿਕਲ ਭਾਵੇਂ ਥੋੜਾ ਦੇ ਜਾਂਦੇ।
ਦੋ ਹਜ਼ਾਰ ਨੋਟ ਦਾ ਬੰਦਾ ਚੁਕਾਉਂਦਾ ਸੀ।
ਕੱਲ੍ਹ ਨੂੰ ਕਿੰਨੇ ਕੱਲ੍ਹ ਨੂੰ ਕਿੰਨੇ ਟਾਈਮ ਤੇ ਮਿਲੂਗਾ ਜੀ?
ਪਰਸੋਂ ਨੂੰ
ਪਰਸੋਂ ਜੀ, ਮੈਂ ਕੱਲ੍ਹ ਦਾ ਨਹੀਂ ਲਾਉਣਾ ਲਾਉਣਾ, ਕੱਲ੍ਹ ਨੂੰ ਕਢਾ ਕੇ ਅਸੀਂ ਪਰਸੋਂ ਸਾਜਰੇ ਫੜਾਇਆ ਕਰਾਂਗੇ।
ਹਾਂ ਹੈ, ਮੋਹਾਲੀ ਆਉਣਾ ਪੈਣਾ ਤੁਹਾਨੂੰ।
ਹੈਂ, ਮੋਹਾਲੀ ਆਇਆ ਕੋਈ
ਮੋਹਾਲੀ।
ਉੱਥੇ ਆ ਜਾਵਾਂਗੇ ਪਰਸੋਂ।
ਉੱਥੇ ਆਇਆ ਗੱਡੀ।
ਮੋਹਾਲੀ ਆ ਜਾਓ।
ਤੇ ਬਾਹਲਾ ਖਰਚੇ 'ਚ ਨਹੀਂ ਪੈਣੀ।
ਨਹੀਂ ਨਾ, ਖਾਤੇ ਵਾਲਾ ਖਾਤੇ ਵਾਲਾ ਲੈ ਕੇ ਆਣਾ, ਆ ਵੀ ਲੈ ਜਾਓ। ਆਪਾਂ ਉਹਨਾਂ ਨੂੰ ਸੱਸ ਨਾਲ ਲਾਉਣਾ, ਠੀਕ ਨਹੀਂ ਗੱਲ?
ਉਹ ਅੱਜ ਪੈਂਦਾ ਹੀ ਦੂਆ,
ਹਾਂ।
ਉਹ ਦੂਏ ਪੈਂਦੇ ਦੋ।
ਅਹ ਬਾਈ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਜੀ ਗੁਰਪ੍ਰਕਾਸ਼ ਸਿੰਘ, ਪਿੰਡ ਸੁਧਾਰ ਜੀ।
ਅਹ ਜਿਹੜਾ ਇੱਕ ਆਪਣੇ ਤੁਹਾਡੇ ਨਾਲ ਠੱਗੀ ਮਾਰਨ ਦਾ ਮੁਕੇਸ਼ ਨਾਂ ਤੇ ਮਾਮਲਾ ਸਾਹਮਣੇ ਆਇਆ, ਇਹਦੇ ਬਾਰੇ 'ਚ ਹੋਰ ਤੁਸੀਂ ਕੀ ਅਮ, ਜਾਣਕਾਰੀ ਦੇਣਾ ਚਾਹੋਗੇ?
ਇਹ ਜੀ ਦਸ ਡੇਢ ਢੀਂਡਸਾ ਸਰਹੰਦ ਦਾ ਰਹਿਣ ਵਾਲਾ ਜੀ, ਅਸੀਂ ਸਰਹੰਦ ਦਾ ਰਹਿਣ ਵਾਲਾ ਵਾ ਅਤੇ ਅਸੀਂ ਰੋਜ਼ਗਾਰ ਦੇ ਲਈ ਇਹਦੇ ਕੋਲੇ ਕਾਗਜ਼ ਅਪਲਾਈ ਕੀਤੇ ਸੀਗੇ ਵੀ ਚਲੋ ਸਾਡਾ ਸਾਰਿਆਂ ਦਾ ਵਧੀਆ ਭਵਿੱਖ ਬਣ ਜਾਵੇ ਬੱਚਿਆਂ ਦਾ, ਅਤੇ ਇਹ ਸਾਡੇ ਨਾਲ ਜੀ ਠੱਗੀ ਮਾਰ ਗਿਆ। ਅਤੇ ਚਾਰ ਬੰਦੇ ਤਾਂ ਹੈਗੇ ਜੀ ਅਸੀਂ ਜ਼ਿਮੀਂਦਾਰਾਂ ਦੇ ਹਾਂ ਅਤੇ ਦੋ ਰ- ਰਮਦਾਸੀਆ ਭਾਈਚਾਰੇ ਦੇ ਹਾਂ ਜੀ। ਅਤੇ ਅਸੀਂ ਇਹੀ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹ 'ਤੇ ਕਾਰਵਾਈ ਕੀਤੀ ਜਾਵੇ, ਅ, ਜਲਦੀ ਤੋਂ ਜਲਦੀ ਫੜ ਕੇ ਅਤੇ ਸਾਰਿਆਂ ਦੇ ਪੈਸੇ ਦਵਾਏ ਜਾਣ। ਅਤੇ ਅਸੀਂ ਹੋਰ ਵੀ ਪਤਾ ਲੱਗਿਆ ਵਾ ਵੀ ਦਸ ਪੰਦਰਾਂ ਬੰਦੇ ਹੋਰ ਆ, ਅਤੇ ਫਤਿਹ ਫਤਿਹਗੜ੍ਹ ਸਾਹਿਬ ਤੋਂ ਵੀ ਪਤਾ ਲੱਗਿਆ ਵਾ ਵੀ ਉੱਥੇ ਇਹ 'ਤੇ F R I the F R I ਦਰਜ ਹੋਈ ਹੋਈ ਆ, ਠੀਕ ਹੈ ਜੀ। ਅਤੇ ਜਾਣੀ ਕਿ ਘੱਟੋ ਘੱਟ ਵੀ ਇਹ ਸਾਰਿਆਂ ਤੋਂ ਕਿਸੇ ਤੋਂ ਅੱਠ ਲੱਖ, ਕਿਸੇ ਤੋਂ ਦਸ ਲੱਖ, ਇਹ ਇੰਨੇ ਇੰਨੇ ਪੈਸੇ ਲੈ ਕੇ ਜੀ ਫਰਾਰ ਹੋਇਆ ਵਾ ਇਹ। ਹੁਣ ਇਹਦਾ ਹਜੇ ਤੱਕ ਕੋਈ ਪਤਾ ਨਹੀਂ ਲੱਗ ਰਿਹਾ ਵੀ ਇਹ ਇੰਡੀਆ 'ਚ ਆ ਜਾਂ ਵੀ ਉੱਥੇ ਆ। ਅਤੇ ਹੁਣ ਪੁਲਿਸ ਨੂੰ ਅਸੀਂ ਇਹੀ ਰਿਕੁਐਸਟ ਕਰਦੇ ਹਾਂ ਵੀ ਜਲਦੀ ਤੋਂ ਜਲਦ ਫੜਿਆ ਜਾਵੇ, ਵੀ ਸਾਰਿਆਂ ਦੇ ਜੀ ਪੈਸੇ ਦਵਾਏ ਜਾਣ। ਅਸੀਂ ਬਹੁਤ ਔਖੇ ਹਾਂ ਜੀ, ਬਸ ਮਰਨ ਵਾਲਾ ਹੀ ਕੰਮ ਆ ਜੀ ਸਾਡਾ।
ਅਹ ਜਿਹੜੀਆਂ ਤੁਸੀਂ ਪੇਮੈਂਟਾਂ ਕਲੈਕਟ ਕੀਤੀਆਂ, ਇਹ ਕਿਵੇਂ ਕਲੈਕਟ ਕਰਕੇ ਇਹਨੂੰ ਪਹੁੰਚ ਦਿੱਤੀਆਂ ਨੇ, ਕਿਵੇਂ ਕਿਵੇਂ ਇਹਨੂੰ ਪੇਮੈਂਟਾਂ ਦਿੰਦੇ ਰਹੇ?
ਪੇਮੈਂਟਾਂ ਜੀ ਅਸੀਂ ਉਹਨੂੰ ਕਹਿੰਦੇ ਵੀ ਤੇਰੇ ਅਕਾਊਂਟ 'ਚ ਪਾਉਂਦੇ ਹਾਂ ਜਾਂ ਤੈਨੂੰ ਚੈੱਕ ਰਾਹੀਂ, ਕਹਿੰਦਾ ਨਹੀਂ ਨਹੀਂ ਮੈਂ ਚੈੱਕ ਰਾਹੀਂ ਨਹੀਂ ਲੈਣੀ ਹੈਗੀਆਂ, ਵੀ ਨਗਦੀ ਕੈਸ਼ ਹੀ ਲੈਣਾ ਜੀ। ਇਹ ਸਾਰੇ ਜੀ ਕੈਸ਼ ਹੀ ਦਿੱਤੇ ਆ ਜੀ ਪੈਸੇ।
ਅੱਛਾ, ਤੇ ਹੁਣ ਤੁਹਾਡੇ ਨਾਲ ਕਦੋਂ ਤੋਂ ਇਹਦਾ ਸੰਪਰਕ ਟੁੱਟਿਆ ਹੋਇਆ?
ਹਾਂਜੀ, ਸੰਪਰਕ ਜੀ ਬਸ ਸਾਡਾ ਉਹਦੇ ਨਾਲ ਨੌਵੇਂ ਦਸਵੇਂ ਮਹੀਨੇ ਟੁੱਟਿਆ ਹੋਇਆ ਵਾ। ਉਹੀ ਬਸ ਸਾਨੂੰ ਕਹਿੰਦਾ ਵੀਜ਼ੇ ਲੱਗੇ ਪਏ ਆ, ਅਤੇ ਜਦੋਂ ਅਸੀਂ ਉਹਦੇ ਨਾਲ ਸੰਪਰਕ ਕੀਤਾ ਵੀ ਹਾਂ ਵੀ ਚਲੋ ਵੀਜ਼ੇ ਲੱਗਿਆ ਸਾਡੇ ਪਾਸਪੋਰਟ ਤੋਂ, ਜਦੋਂ ਅਸੀਂ ਪਾਸਪੋਰਟ ਲੈਣ ਗਏ ਤਾਂ ਉੱਥੇ ਜਾ ਕੇ ਚੰਡੀਗੜ੍ਹ ਕਹਿੰਦਾ ਵੀ ਮੇਰੀ ਆਪਣੇ ਭਾਣਜੇ ਦੀ ਡੈਥ ਹੋ ਗਈ ਹੈ ਜੀ, ਅਤੇ ਵੀ ਅੱਜ ਸਾਡੇ ਮਕਾਉਣਾ ਮਕਾਉਣਾ ਆਉਣੀਆਂ ਜੀ। ਚਲੋ ਅਸੀਂ ਫੇਰ ਮੁੜ ਆਏ ਉੱਥੋਂ ਅਤੇ ਦੁਬਾਰਾ ਫੇਰ ਗਏ, ਦੁਬਾਰਾ ਫੇਰ ਕਹਿੰਦਾ ਜੀ, ਕਹਿੰਦਾ ਮੇਰੀ ਭੈਣ ਦੀ ਵੀ ਹਾਰਟ ਅਟੈਕ ਹੋ ਗਿਆ ਉਹਨੂੰ, ਕਹਿੰਦਾ ਉਹਦੀ ਵੀ ਡੈਥ ਹੋ ਗਈ ਆ। ਫਿਰ ਸਾਨੂੰ ਥੋੜ੍ਹਾ ਥੋੜ੍ਹਾ ਪਤਾ ਲੱਗਣ ਲੱਗਿਆ ਵੀ ਸਾਡੇ ਨਾਲ ਠੱਗੀ ਮਾਰ ਰਿਹਾ ਵਾ ਇਹ। ਅਤੇ ਫਿਰ ਉਹ ਜਿਹੜਾ ਉਹ ਜਿਹੜਾ ਚੰਡੀਗੜ੍ਹ ਵਾਲਾ ਮੁੰਡਾ ਜੀ ਹਸਵਿੰਦਰ, ਅਤੇ ਉਹਦੇ ਨਾਲ ਸੰਪਰਕ ਕੀਤਾ ਅਤੇ ਸਾਰੇ ਪਾਸਪੋਰਟ ਜਾਣੀ ਕਿ ਉਹਦੇ ਘਰੋਂ ਬਰਾਮਦ ਹੋਏ ਆ ਜੀ ਹਸਵਿੰਦਰ ਦੇ। ਉਹ 'ਤੇ ਕਿਸੇ 'ਤੇ ਵੀਜ਼ਾ ਨਹੀਂ ਲੱਗਿਆ ਹੋਇਆ ਸੀਗਾ। ਅਸੀਂ ਉਹਨੂੰ ਪੁੱਛਿਆ ਅਤੇ ਕਹਿੰਦਾ ਵੀ ਪਾਸਪੋਰਟ ਤਾਂ ਮੇਰੇ ਕੋਲੇ ਉਦੋਂ ਦਾ ਹੀ ਪਿਆ ਜਦ ਤੁਸੀਂ ਫੜਾ ਕੇ ਗਏ ਹੋ।
ਅੱਛਾ, ਕੋਈ ਉਹਦੇ ਮਤਲਬ ਅਪਲਾਈ ਨਹੀਂ ਕੀਤਾ ਤੁਹਾਡੇ?
ਨਹੀਂ, ਉਹਦੇ ਨਾਲ ਕੋਈ ਉਹ ਅਪਲਾਈ ਨਹੀਂ ਕੀਤਾ ਜੀ। ਹਾਂਜੀ,
ਤੇ ਹੁਣ ਤੁਸੀਂ ਸਰਕਾਰ ਤੋਂ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਸਰਕਾਰ ਤੋਂ ਹੀ, ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਇਹਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ, ਵੀ ਹੋਰ ਵੀਰ ਆ ਜਿਹੜੇ ਵੀ ਇਹਦੇ ਝਾਂਸੇ 'ਚ ਨਾ ਆਉਣ, ਵੀ ਹੋਰਾਂ ਨਾਲ ਨਾ ਠੱਗੀ ਲੱਗ ਜਾਵੇ। ਹੁਣ ਘੱਟੋ ਘੱਟ ਵੀ ਦੇ ਲਓ, ਸਾਰੇ ਕਹਿੰਦੇ ਆ ਵੀ ਦੋ ਢਾਈ ਕਰੋੜ ਦੀ ਠੱਗੀ ਹੈ ਜੀ।
ਅੱਛਾ, ਇੱਕ ਵੱਡੀ ਗੱਲ ਹੈ, ਜਿਵੇਂ ਤੁਸੀਂ ਛੇ ਬੰਦੇ ਹੋ, ਜਿਹੜੇ ਬਾਕੀ ਬੰਦਿਆਂ ਨਾਲ ਵੀ ਇਹਨੇ ਕੁਛ ਇਸ ਤਰੀਕੇ ਦਾ ਕੀਤਾ ਹੋਇਆ, ਚੀਟ ਕੀਤਾ ਹੋਇਆ, ਉਹਨਾਂ ਨਾਲ ਵੀ ਤੁਸੀਂ ਰਾਬਤਾ ਕਾਇਮ ਕਰੇ, ਕੋਈ ਕ- ਸੰਗਠਨ ਕੋਈ ਇਕੱਠਾ ਹੋ ਰਿਹਾ ਤੁਸੀਂ?
ਹਾਂਜੀ, ਹੌਲੀ ਹੌਲੀ ਵੀਰ ਜੀ ਪਤਾ ਲੱਗ ਰਿਹਾ ਵਾ ਵੀ ਉਹ ਆਪਣੇ ਕਈ ਪਿੰਡਾਂ ਦੇ ਆ ਮੁੰਡੇ ਵੀ ਅਸੀਂ ਹੁਣ ਗਰੁੱਪ ਬਣਾਇਆ ਵਾ ਇੱਕ ਆਪਦਾ, ਗਰੁੱਪ 'ਚ ਐਡ ਹੋ ਰਹੇ ਆ ਵੀ ਉਹਦੇ ਹੁਣ ਘਰੇ ਜਾਣਾ, ਵੀ ਘਰੇ ਜਾ ਕੇ ਘਰ ਦਾ ਘਿਰਾਓ ਕਰਾਂਗੇ ਜੇ ਹੁਣ ਵੀ ਪੁਲਿਸ ਪ੍ਰਸ਼ਾਸਨ ਨਹੀਂ ਵੀ ਸਾਡੀ ਸੁਣੂਗਾ। ਤੇ
ਅਧਿਕਾਰੀਆਂ ਨੂੰ ਮਿਲੇ, ਉਹਨਾਂ ਦਾ ਕਿਵੇਂ ਤੁਹਾਨੂੰ ਪੁਲਿਸ ਅਧਿਕਾਰੀਆਂ ਦਾ ਕਿਵੇਂ ਰਿਸਪੌਂਸ ਮਿਲਿਆ?
ਨਹੀਂ ਨਹੀਂ, ਉਹ ਬਹੁਤ ਵਧੀਆ ਜੀ ਉਹਨਾਂ ਨੇ ਕੀਤਾ, ਐਸ ਪੀ ਸਾਹਿਬ ਨੇ ਵੀ ਅਤੇ ਡੀ ਐਸ ਪੀ ਦਾਖਾ ਸਾਹਿਬ ਨੇ ਵੀ, ਸੁਧਾਰ ਐਸ ਐਚ ਓ ਸਾਹਿਬ, ਅਤੇ ਉਹਨਾਂ ਨੇ ਜਾਣੀ ਕਿ ਵਧੀਆ ਕੀਤਾ ਜੀ। ਮਹੀਨੇ ਦੇ ਵਿੱਚ ਜਾਣੀ ਕਿ ਸਾਡਾ ਵੀ ਪੂਰੀ ਇਨਕੁਆਰੀ ਕਲੀਅਰ ਕੀਤੀ ਹੈ ਜੀ।
ਤੁਹਾਨੂੰ ਲੱਗਦਾ ਵੀ ਛੇਤੀ ਇਹਦੇ ਖਿਲਾਫ ਕਾਨੂੰਨੀ ਕਾਰਵਾਈ ਹੋ ਜਾਊਗੀ?
ਹਾਂਜੀ ਹਾਂਜੀ, ਛੇਤੀ ਛੇਤੀ ਹੋ ਜੂਗੀ ਜੀ। ਹਾਂਜੀ, ਸਾਨੂੰ ਭਰੋਸਾ ਦਿੱਤਾ ਜੀ ਐਸ ਪੀ ਸਾਹਿਬ ਨੇ ਅਤੇ ਡੀ ਐਸ ਪੀ ਦਾਖਾ ਸਾਹਿਬ ਨੇ ਜੀ।
ਤਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਜਿਵੇਂ ਤੁਹਾਡੇ ਨਾਲ ਕਿ ਇੱਕ ਐਡੀ ਵੱਡੀ ਐਕਸ ਠੱਗੀ ਵਜ੍ਹਾ ਕਿ ਆਪਾਂ ਕਹੀਏ ਸਾਬਕ ਆ, ਜਿਹੜੇ ਨੌਜਵਾਨਾਂ 'ਚ, ਮੁੰਡਿਆਂ 'ਚ, ਹੋਰਾਂ ਦੇ ਵਿੱਚ ਵੀ ਬਾਹਰ ਜਾਣ ਦਾ ਹੈਗੀ ਭਾਵਨਾ, ਤੇ ਉਹਨਾਂ ਨੂੰ ਕਿਵੇਂ ਅਹ, ਸੁਚੇਤ ਕਰਨਾ ਚਾਹੋਗੇ?
ਮੈਂ ਜੀ ਉਹ ਵੀਰਾਂ ਨੂੰ ਇਹੀ ਗੱਲ ਕਹਿਣਾ ਚਾਹੁੰਦਾ ਵਾਂ ਵੀ ਪਹਿਲਾਂ ਕਿਸੇ ਨੂੰ ਪੈਸੇ ਨਾ ਦੇਵੋ, ਜਦੋਂ ਬਾਹਰ ਜਾਓਗੇ ਬਾਹਰ ਜਾ ਕੇ ਉਹਨੂੰ ਪੈਸੇ ਦਿਓ, ਠੀਕ ਹੈ ਕਿ ਨਹੀਂ? ਜੇ ਹੁਣ ਆਪਾਂ ਇੱਧਰ ਪੈਸੇ ਪਹਿਲਾਂ ਦੇ ਦਿੰਦੇ ਹਾਂ, ਦੇਖੋ ਪਹਿਲਾਂ ਲੱਖ ਲੱਖ ਮੰਗਦੇ ਆ, ਫਿਰ ਸੱਤ ਸੱਤ ਮੰਗਦੇ ਆ, ਫਿਰ ਕਹਿੰਦੇ ਅੱਧੇ ਬਾਅਦ 'ਚ ਦਿਓ, ਠੀਕ ਹੈ ਜੀ। ਆਪਣੇ ਨਾਲ ਠੱਗੀ ਹੁੰਦੀ ਆ, ਆਪਾਂ ਨੂੰ ਹੁਣ ਕਾਗਜ਼ ਆ ਜੀ, ਆ ਦੇਖੋ ਇਹ 'ਤੇ ਹੁਣ ਕੀ ਪਤਾ ਵੀ ਇਹ ਅਸਲੀ ਆ ਕਿ ਨਕਲੀ ਆ, ਕਿਸੇ ਨੂੰ ਨਹੀਂ ਪਤਾ ਹੈਗਾ ਜੀ। ਉਹ ਨੂਲੇ ਵਾਸਤੇ ਲਿਆ ਕੇ ਫੜਾ ਦਿੰਦੇ ਆ। ਆਪਾਂ ਨੂੰ ਹੁੰਦਾ ਵੀ ਜੀ ਆਪਣੇ ਬੱਚਿਆਂ ਦਾ ਭਵਿੱਖ ਬਣਦਾ ਵਾ, ਆਪਾਂ ਇੰਨੀ ਜਾਣਕਾਰੀ ਨਹੀਂ ਕਰਦੇਗੇ। ਉਹਦੀ ਕਰਕੇ ਇਹ ਮੈਂ ਸਾਰੇ ਵੀਰਾਂ ਨੂੰ ਇਹੀ ਕਹਿੰਦਾ ਵਾਂ ਵੀ ਹੱਥ ਜੋੜ ਕੇ ਵੀ ਪਹਿਲਾਂ ਪੈਸੇ ਨਾ ਦਿਓ ਕਿਸੇ ਨੂੰ ਜੇ ਬਾਹਰ ਜਾਣਾ ਮਤਾ, ਨਹੀਂ ਤਾਂ ਇੱਧਰ ਆਪਦਾ ਭਵਿੱਖ ਸਾਰਿਆਂ ਨਾਲੋਂ ਵਧੀਆ ਵਾ, ਰੋਟੀ ਖਾਣੀ ਆਪਾਂ ਇੱਧਰ ਖਾਓ ਜੀ ਵਧੀਆ।
ਮਤਲਬ ਚੰਗੀ ਤਰ੍ਹਾਂ ਏਜੰਟ ਬਾਰੇ ਘੋਖ ਪੜਤਾਲ ਕਰੋ, ਪੈਸੇ ਦਿਓ।
ਹਾਂਜੀ ਹਾਂਜੀ ਹਾਂਜੀ, ਏਜੰਟਾਂ ਬਾਰੇ ਜਾਣੀ ਕਿ ਪੂਰੀ ਆਪਦੀ ਪੜਤਾਲ ਕਰਕੇ।
ਪ- ਫੇਰ ਪੈਸੇ ਦਿਓ। ਅਬਲਾ ਤਾਂ ਬਿਹਤਰ ਇੱਧਰ ਭਵਿੱਖ ਆ ਜੀ ਆਪਦਾ, ਕਮਾਓ ਖਾਓ ਇੱਧਰ ਆਰਾਮ ਨਾਲ, ਐਵੇਂ ਕੀ ਲੋੜ ਆ ਬਾਹਰ ਜਾਣ ਦੀ। ਹੁਣ ਦੇਖੋ ਅਸੀਂ ਇੰਨੇ ਬੰਦੇ ਆ ਫਸੇ ਹੋਏ ਆ, ਹੁਣ ਸਾਰੇ ਦਿਨ ਪਰ ਰਾਤ ਕਦੇ ਇੱਧਰ ਨੂੰ ਭੱਜਦੇ ਆ, ਕਦੇ ਉੱਧਰ ਨੂੰ ਲੱਭਦੇ ਆ ਨੂੰ, ਉਹ ਨਜ਼ਾਰੇ ਲੈਂਦਾ ਜੀ। ਅਸੀਂ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਆ ਵੀ ਜਲਦ ਤੋਂ ਜਲਦ ਉਹਨੂੰ ਫੜਿਆ ਜਾਵੇ।
ਇਸ ਤਰ੍ਹਾਂ ਦੇ ਜਿਹੜੇ ਕਈ ਮਾਮਲੇ ਸਾਹਮਣੇ ਆਏ ਨੇ ਠੱਗਾਂ ਏਜੰਟਾਂ ਵੱਲੋਂ ਠੱਗੀਆਂ ਮਾਰੀਆਂ, ਸਰਕਾਰ ਤੋਂ ਖਾਸ ਕਰਕੇ ਸੈਂਟਰ ਗੌਰਮੈਂਟ ਤੋਂ ਵੀ ਕੋਈ ਤੁਸੀਂ ਮੰਗ ਕਰੋਗੇ ਵੀ ਇਹਨਾਂ ਖਿਲਾਫ ਕੋਈ ਕਾਨੂੰਨ ਜਾਂ ਕੋਈ ਇਸ ਤਰੀਕੇ ਦੀ ਪ੍ਰੋਵੀਜ਼ਨ ਤਿਆਰ ਕੀਤੀ ਜਾਵੇ ਜਿਹਦੇ ਨਾਲ ਲੋਕ ਇਸ ਤਰ੍ਹਾਂ ਆਮ ਲੋਕ ਆ ਜਿਹੜੇ ਗਰੀਬ ਲੋਕ ਕਰਜ਼ਾ ਚੱਕ ਕੇ ਬਾਹਰ ਜਾਣਾ ਚਾਹੁੰਦੇ ਨੇ, ਉਹ ਠੱਗੀ ਤੋਂ ਬਚ ਸਕਣ?
ਹਾਂਜੀ, ਅਸੀਂ ਸੀਐਮ ਸਾਹਿਬ ਨੂੰ ਵੀ ਤੇ ਪੀਐਮ ਸਾਹਿਬ ਨੂੰ ਵੀ ਇਹੀ ਦਰਖਾਸਤ ਕਰਦੇ ਹਾਂ ਵੀ ਇਹਨਾਂ ਦੇ ਸਾਰਿਆਂ ਤੇ ਨੱਥ ਪਾਈ ਜਾਵੇ ਜੀ। ਜਿਹੜੇ ਆ ਦਫ਼ਤਰ ਖੋਲ੍ਹੀ ਬੈਠੇ ਆ ਆਪਦੇ, ਧੋਖੇਧੜੀ ਨਾਲ ਲੋਕਾਂ ਤੋਂ ਪੈਸੇ ਮੰਗਾ ਲੈਂਦੇ ਆ, ਕਹਿੰਦੇ ਅਸੀਂ ਤੈਨੂੰ ਕੈਨੇਡਾ ਭੇਜ ਦਾਂਗੇ, ਕਿਸੇ ਨੂੰ ਕਹਿੰਦੇ ਅਮਰੀਕਾ ਭੇਜ ਦਾਂਗੇ, ਠੀਕ ਹੈ ਜੀ। ਲੋਕ ਹੁਣ ਵਿਚਾਰੇ ਆਏ ਆ ਜੀ, ਕਰਜ਼ਾ ਚੱਕ ਕੇ ਪੈਸੇ ਲੈਂਦੇ ਆ, ਠੀਕ ਆ। ਫਿਰ ਉਹ ਤੋਂ ਬਾਅਦ ਜਦੋਂ ਆਪਾਂ ਨੂੰ ਪਤਾ ਲੱਗਦਾ ਵੀ ਸਾਡੇ ਨਾਲ ਧੋਖਾ ਹੋ ਗਿਆ, ਫਿਰ ਅਸੀਂ ਕਹਿੰਦੇ ਆ ਜੀ ਅਸੀਂ ਫਾਹਾ ਲੈ ਲੈਂਦੇ ਆ, ਦਵਾਈ ਪੀ ਲੈਂਦੇ ਆ। ਵੀ ਇਹ ਕੰਮ ਤੋਂ ਸਾਰੇ ਬਚਿਆ ਜਾਊਗਾ ਜੀ। ਸਰਕਾਰ ਤੋਂ ਇਹੀ ਮੰਗ ਕਰਦੇ ਆ ਵੀ ਇਹਨਾਂ ਇਹਨਾਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਖਿਲਾਫ ਜੀ।
ਸਰ, ਇੱਕ ਨਾ ਆਪਣੇ ਕੋਲ ਸੁਧਾਰ ਪਿੰਡ ਦਾ ਇੱਕ ਮਾਮਲਾ ਹੈਗਾ, ਅੱਧੀ ਦਰਜਨ ਨੌਜਵਾਨਾਂ ਨੇ ਇੱਕ ਦੋਸ਼ ਲਾਇਆ ਕਿਸੇ ਏਜੰਟ 'ਤੇ ਵੀ ਭਾਈ ਮ- ਇਟਲੀ ਭੇਜਣ ਦੇ ਨਾਂ ਤੋਂ ਉਹਨਾਂ ਨਾਲ ਚਾਲੀ ਪੰਜਾਹ ਲੱਖ ਰੁਪਏ ਠੱਗੀ ਮਾਰੀ।
ਜੀ।
ਉਹ ਦਰਖਾਸਤ ਉਹਨਾਂ ਨੇ ਕੋਈ ਦਿੱਤੀ ਵੀ ਹੈ ਕੋਈ ਉਹਦੇ ਸੰਬੰਧ 'ਚ ਕੋਈ ਆਈ ਹੈ ਦਰਖਾਸਤ ਤੁਹਾਡੇ ਨਾਲ?
ਜੀ, ਸਾਡੇ ਕੋਲ ਹਾਂਜੀ ਇੱਕ ਜੁਆਇੰਟ ਦਰਖਾਸਤ ਆਈ ਹੈਗੀ, ਉਹਦੇ 'ਚ ਪੰਜ ਛੇ ਜਿਹੜੇ ਹੈਗੇ ਨੇ ਦਰਖਾਸਤੀ ਹੈਗੇ ਨੇ ਕਿ ਵੀ ਤਿੰਨ ਬੰਦਿਆਂ ਦੇ ਖਿਲਾਫ ਦਰਖਾਸਤ ਹੈਗੀ ਹੈਗੀ ਵੀ ਉਹ ਤਿੰਨ ਬੰਦਿਆਂ ਨੇ ਇਹਨਾਂ ਤੋਂ ਤਕਰੀਬਨ ਕਿਸੇ ਤੋਂ ਪੰਜ ਲੱਖ, ਕਿਸੇ ਤੋਂ ਸੱਤ ਲੱਖ ਰੁਪਇਆ ਲਿਆ ਗਾ ਇਟਲੀ ਭੇਜਣ ਦੇ ਇਵਜ਼ ਦੇ ਵਿੱਚ, ਅਤੇ ਉਹਨਾਂ ਨੇ ਇਹਨਾਂ ਨੂੰ ਇੱਕ ਉੱਥੋਂ ਦਾ ਵਰਕ ਪਰਮਿਟ ਹੁੰਦਾ, ਨੂਲਾ ਉਸਤਾ ਕਹਿੰਦੇ ਹੈਗੇ ਇਟਲੀ ਦੇ ਨੂੰ, ਅਤੇ ਉਹ ਦਿੱਤਾ ਅਤੇ ਉਹ ਇਹਨਾਂ ਨੇ ਚੈੱਕ ਕਰਵਾਇਆ, ਉਹ ਫੇਕ ਆ ਜੀ। ਅਤੇ ਉਹ ਸਾਡੇ ਕੋਲ ਕੰਪਲੇਂਟ ਆਈ ਹੈ, ਅਸੀਂ ਉਹਦੀ ਇਨਕੁਆਇਰੀ ਕਰ ਰਹੇ ਹੈਗੇ। ਇਨਕੁਆਇਰੀ ਤੋਂ ਬਾਅਦ ਅਸੀਂ ਕਾਨੂੰਨ ਮੁਤਾਬਕ ਉਹਦਾ ਜਿਹੜਾ ਹੈ ਐਫ ਆਈ ਆਰ ਦੇਵਾਂਗੇ।
ਉਹ ਜਿਹੜੇ ਬੰਦਿਆਂ 'ਤੇ ਦੋਸ਼ ਲਾਏ ਨੇ ਉਹਨਾਂ ਤੋਂ ਵੀ ਕੋਈ ਪੁੱਛਗਿੱਛ ਕੀਤੀ ਹੈ, ਕੌਣ ਕੌਣ ਨੇ ਬੰਦੇ?
ਉਹ ਤਿੰਨ ਬੰਦੇ ਨੇ ਜੀ, ਅਤੇ ਉਹਨਾਂ ਨੂੰ ਅਸੀਂ ਜਿਹੜੇ ਆਪਣੇ ਵੱਲੋਂ ਪਰਵਾਨੇ ਜਾਰੀ ਕੀਤੇ ਹੋਏ ਨੇਗੇ, ਉਹ ਸਾਡੇ ਕੋਲ ਬਿਆਨ ਲਿਖਾਉਣਗੇ ਆ ਕੇ, ਫਿਰ ਅਸੀਂ ਇਨਕੁਆਇਰੀ ਮੁਕੰਮਲ ਕਰਕੇ ਰਿਪੋਰਟ ਉਹਦੀ ਭੇਜ ਦਾਂਗੇ।
ਅੱਛਾ, ਐਸ ਐਚ ਓ ਸਾਹਿਬ, ਇੱਕ ਵੱਡੀ ਗੱਲ ਹੈ, ਇਸ ਤਰ੍ਹਾਂ ਦੇ ਕਈ ਮਾਮਲੇ ਸਾਹਮਣੇ ਆਉਂਦੇ ਨੇ।
ਜੀ ਜੀ
ਚਲੋ ਰੋਜ਼ਗਾਰ ਦੇ ਲਈ ਲੋਕ ਬਾਹਰ ਜਾਣਾ ਚਾਹੁੰਦੇ ਨੇ, ਪਰ ਉਹਨਾਂ ਨਾਲ ਇਸ ਤਰ੍ਹਾਂ ਦੀਆਂ ਠੱਗੀਆਂ ਵੱਜਦੀਆਂ ਨੇ।
ਜੀ ਜੀ ਜੀ।
ਉਹਨਾਂ ਨੌਜਵਾਨਾਂ ਨੂੰ ਜਾਂ ਜੋ ਵੀ ਬਾਹਰ ਜਾਣ ਦੇ ਇੱਛੁਕ ਨੇ ਉਹਨਾਂ ਨੂੰ ਕੀ ਅ, ਤੁਸੀਂ ਸਲਾਹ ਦੇਣਾ ਚਾਹੋਗੇ?
ਮੈਂ ਉਹਨਾਂ ਨੂੰ ਇਹ ਸਲਾਹ ਦੇਣੀ ਚਾਹੁੰਦਾ ਜੀ, ਜੋ ਵੀ ਆਪਣਾ ਹੈ ਉਹ ਵੈਰੀਫਾਈ ਕਰਕੇ, ਪ੍ਰੋਪਰ ਵੈਰੀਫਾਈ ਕਰਕੇ ਵੀ ਜਿਹੜਾ ਏਜੰਟ ਹੈਗਾ ਉਹ ਸਰਟੀਫਾਈਡ ਹੈਗਾ, ਉਹਦੇ ਕੋਲ ਪ੍ਰੋਪਰ ਜਿਹੜਾ ਹੈ ਲਾਇਸੈਂਸ ਹੈਗਾ ਗਾ, ਉਦੋਂ ਬਾਅਦ ਚੈੱਕ ਕਰਨ, ਕਿਸੇ ਦੇ ਛਲਾਵੇ 'ਚ ਨਾ ਆਉਣ, ਕਿਉਂਕਿ ਇਹ ਚੀਜ਼ ਨੂੰ ਲੈ ਕੇ ਜਿਹੜੇ ਹੈ ਵੀ ਅਸੀਂ ਘੱਟ ਕੁਆਲੀਫਿਕੇਸ਼ਨ 'ਤੇ ਤੁਹਾਨੂੰ ਬਾਹਰ ਭੇਜ ਦਾਂਗੇ ਜਾਂ ਉਹ ਕਰ ਦਾਂਗੇ, ਉਹ ਇਹ ਸਭ ਠੱਗੀਆਂ ਨੇ। ਆਪਣਾ ਪ੍ਰੋਪਰ ਚੈਨਲ ਰਾਹੀਂ ਜਿਹੜਾ ਹੈ ਅਪਲਾਈ ਕਰੋ।